ਅੱਜ ਕੁਝ ਗੁਰਬਾਣੀ ਦੇ ਵਾਕ ਪੜ੍ਹ ਰਿਹਾ ਸੀ, ਤੇਰੇ ਭਰੋਸੈ ਪਿਆਰੇ ਮੈਂ ਲਾਡ ਲਡਾਇਆ, ਜਾਂ ਭਰੋਸੈ ਆਇਆ ਕਿਰਪਾ ਆਇਆ, ਜਾਂ ਬਾਣੀ ਦੇ ਵਿੱਚ ਅਸੀਂ ਪੜ੍ਹਦੇ ਹਾਂ ਕਿ ਇਸ ਭਰੋਸੇ ਦੇ ਆਸਰੇ ਹੀ ਐ ਵਾਹਿਗੁਰੂ ਮੈਂ ਤੇਰੀ ਸ਼ਰਨ ਦੇ ਵਿੱਚ ਆਇਆ ਹਾਂ। ਕਹੋ ਨਾਨਕ ਮੈਂ ਇਹੀ ਭਰੋਸੈ ਗਹੀ ਆਨ ਸ਼ਰਨਾਈ। ਭਰੋਸਾ ਜਾਣਕਾਰੀ ਦੇ ਨਾਲੋਂ ਵੱਡੀ ਚੀਜ਼ ਹੈ। ਸਾਨੂੰ ਸਿੱਖੀ ਬਾਰੇ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਬਾਰੇ, ਮਰਿਆਦਾ ਬਾਰੇ, ਇਤਿਹਾਸ ਬਾਰੇ ਜਾਣਕਾਰੀ ਹੋਵੇ ਚੰਗੀ ਗੱਲ ਹੈ, ਪਰ ਜੇ ਸਾਡਾ ਉਸ ਜਾਣਕਾਰੀ ਨੂੰ ਜਿਉਣ ਦੇ ਵਿੱਚ, ਉਸ ਜਾਣਕਾਰੀ ਨੂੰ ਆਪਣਾ ਜੀਵਨ ਬਣਾਉਣ ਦੇ ਵਿੱਚ ਗੁਰੂ ਸਾਹਿਬ ਜੀ ਦੀ ਬਾਣੀ, ਮਰਿਆਦਾ, ਇਤਿਹਾਸ, ਸਿੱਖਿਆਵਾਂ ਦੇ ਵਿੱਚ ਭਰੋਸਾ ਨਹੀਂ ਹੈ। ਮੈਨੂੰ ਯਾਦ ਆ ਇਹਨਾਂ ਗਰਮੀਆਂ ਦੇ ਵਿੱਚ ਮੈਂ ਉਬਰ ਚਲਾਉਂਦਾ ਸੀ ਤੇ ਇੱਕ ਦਿਨ ਇੱਕ ਮੁਸਲਮਾਨ ਬੀਬੀ ਤੇ ਉਹ ਗੱਲਾਂ ਬਾਤਾਂ ਕਰਨ ਲੱਗ ਪਈ ਤੇ ਮੈਂ ਵੀ ਉਹਨੂੰ ਇੱਕ ਸਵਾਲ ਪੁੱਛਿਆ ਵੀ ਕੋਈ ਇਸਲਾਮ ਦੇ ਬਾਰੇ, ਕੋਈ ਹਜ਼ਰਤ ਮੁਹੰਮਦ ਸਾਹਿਬ ਦੇ ਬਾਰੇ ਕੋਈ ਇੱਕ ਗੱਲ ਜਿਹੜੀ ਮੈਂ ਅੱਜ ਕਮਾ ਸਕਾਂ, ਜਿਹੜੀ ਅੱਜ ਗੱਲ ਮੈਂ ਰਿਫਲੈਕਟ ਕਰ ਸਕਾਂ, ਇੱਦਾਂ ਦੀ ਕੋਈ ਗੱਲ ਸ਼ੇਅਰ ਕਰ। ਓਨੈਸਟਲੀ ਉਹ ਬੀਬੀ ਨੇ ਪਹਿਲਾ ਜਵਾਬ ਇਹੀ ਦਿੱਤਾ ਵੀ ਆਮ ਨਾਟ ਅ ਸਕਾਲਰ, ਕਿ ਮੈਨੂੰ ਮੈਂ ਇਸਲਾਮ ਦੀ ਸਕਾਲਰ ਨਹੀਂ ਆ, ਮੈਨੂੰ ਇਸਲਾਮ ਦੇ ਬਾਰੇ, ਹਜ਼ਰਤ ਮੁਹੰਮਦ ਸਾਹਿਬ ਦੇ ਬਾਰੇ ਬਹੁਤ ਜ਼ਿਆਦਾ ਜਾਣਕਾਰੀ ਨਹੀਂ ਹੈ। ਫਿਰ ਮੈਂ ਉਹਨੂੰ ਕਿਹਾ ਵੀ ਕੋਈ ਗੱਲ ਨਹੀਂ, ਤੂੰ ਬਿਲੀਵਰ ਹੈ, ਭਰੋਸਾ ਹੈ ਤੇਰੇ ਤੇਰਾ ਹਜ਼ਰਤ ਮੁਹੰਮਦ ਸਾਹਿਬ ਦੇ ਵਿੱਚ? ਤੇ ਉਹਨੇ ਕਿਹਾ ਹਾਂ, ਵੀ ਜੇ ਮੈਂ ਸਕਾਲਰ ਨਹੀਂ ਹੈ ਪਰ ਮੈਂ ਬਿਲੀਵਰ ਹਾਂ। ਤੇ ਫਿਰ ਉਹਨੂੰ ਮੈਂ ਕਿਹਾ ਵੀ as a believer, as a follower of Islam, ਤੂੰ ਕੋਈ ਸੰਦੇਸ਼, ਕੋਈ ਸਿੱਖਿਆ ਜਿਹੜੀ ਸੰਸਾਰ ਦੇ ਨਾਲ ਜਾਂ ਕਿਸੇ ਦੇ ਨਾਲ ਵੀ ਸ਼ੇਅਰ ਕਰਨਾ ਚਾਹੇ। ਤਾਂ ਉਹਨੇ ਇੱਕੋ ਸਿੱਖਿਆ ਸਾਂਝੀ ਕੀਤੀ ਵੀ ਹਜ਼ਰਤ ਮੁਹੰਮਦ ਸਾਹਿਬ ਨੇ ਇਹ ਉਪਦੇਸ਼ ਦਿੱਤਾ ਆ, ਰਿਸਪੌਂਡ ਵਿਦ ਕਾਈਂਡਨੈਸ। ਕਿਸੇ ਗੱਲ ਨੂੰ ਰਿਐਕਟ ਨਾ ਕਰੋ, ਰਿਸਪੌਂਡ ਕਰੋ, ਤੇ ਰਿਸਪੌਂਡ ਕਰਨ ਲੱਗਿਆਂ ਹੋਇਆਂ ਵੀ ਕਾਈਂਡਨੈਸ, ਦਿਆਲਤਾ, ਉਹ ਚੀਜ਼ ਨੂੰ ਮੁੱਖ ਰੱਖੋ। ਤੇ ਉਸ ਸਮੇਂ ਤੋਂ ਲੈ ਕੇ ਤੇ ਅੱਜ ਤੱਕ ਮੈਂ ਉਸ ਚੀਜ਼ ਨੂੰ ਬਹੁਤ ਵਾਰੀ ਰਿਫਲੈਕਟ ਕੀਤਾ ਕਿ ਸਿੱਖੀ ਦੇ ਵਿੱਚ ਵੀ ਸਾਨੂੰ ਸਕਾਲਰਸ ਦੀ ਘੱਟ ਤੇ ਬਲੀਵਰਸ ਦੀ ਜ਼ਿਆਦਾ ਲੋੜ ਆ। ਸਕਾਲਰਸ ਉਹ ਹੋਣਗੇ ਜਿਨ੍ਹਾਂ ਨੂੰ ਥੋੜ੍ਹੀ ਜਿਹੀ ਜਾਣਕਾਰੀ ਹੈ ਤੇ ਉਹ ਥੋੜ੍ਹੀ ਜਾਣਕਾਰੀ ਨੂੰ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਏ ਆਈ ਦੇ ਨਾਲ ਇੱਧਰ ਉੱਧਰੋਂ ਦੀਆਂ ਚੀਜ਼ਾਂ ਪਾ ਕੇ ਤੇ ਪੋਸਟ ਰੂਪ ਦੇ ਵਿੱਚ ਦੂਜਿਆਂ ਦੇ ਨਾਲ ਸ਼ੇਅਰ ਕਰਨ ਨੂੰ, ਦੂਜਿਆਂ ਨੂੰ ਸਿੱਖਿਆ ਦੇਣ ਨੂੰ, ਦੂਜਿਆਂ ਨੂੰ ਸਮਝਾਉਣ ਨੂੰ ਉਹਨਾਂ ਨੂੰ ਕਾਹਲ ਹੁੰਦੀ ਹੈ। ਇਹ ਸਕਾਲਰ ਦਾ ਕੰਮ ਹੁੰਦਾ ਵੀ ਜੋ ਮੈਨੂੰ ਪਤਾ ਹੈ ਨਾ, ਉਹਨੂੰ ਮੈਂ ਡਬਲ ਕਰਕੇ ਹੁਣ ਦੂਜੇ ਦੇ ਦਿਮਾਗ 'ਚ ਪਾ ਦੇਵਾਂ। ਪਰ ਜਿਹੜਾ ਭਰੋਸੇ ਵਾਲਾ ਹੁੰਦਾ, ਬਲੀਵਰ ਹੁੰਦਾ, ਉਹਨੂੰ ਇਹ ਹੁੰਦਾ ਵੀ ਜੋ ਚੀਜ਼ ਮੈਂ ਜਿਉ ਰਿਹਾ ਇਹਦੇ ਵਿੱਚ ਕਿੰਨਾ ਆਨੰਦ, ਕਿੰਨਾ ਖੇੜਾ ਆ, ਤੇ ਉਹ ਦੂਜਿਆਂ ਦੇ ਲਈ ਅਰਦਾਸ ਕਰਦਾ, ਦੂਜਿਆਂ ਲਈ ਮਾਰਗਦਰਸ਼ਨ ਬਣਦਾ, ਦੂਜਿਆਂ ਦੇ ਲਈ ਪੂਰਨੇ ਪਾਉਂਦਾ, ਦੂਜਿਆਂ ਦੇ ਵਾਸਤੇ ਐਗਜ਼ਾਮਪਲ ਸੈੱਟ ਕਰਦਾ, ਦੂਜਿਆਂ ਦੇ ਵਾਸਤੇ ਉਹ ਜਿਉਂ ਕੇ ਵਿਖਾਉਂਦਾ ਆ ਇਸ ਭਰੋਸੇ ਨੂੰ ਜਿਉਣ ਦੇ ਵਿੱਚ ਕਿੰਨਾ ਆਨੰਦ ਹੈ, ਕਿੰਨਾ ਖੇੜਾ ਆ। ਇਸੇ ਕਰਕੇ ਅੱਜ ਤੱਕ ਸਾਢੇ ਪੰਜ ਸੌ ਸਾਲਾਂ ਦੇ ਵਿੱਚ ਆਦਿ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਤੋਂ ਲੈ ਕੇ ਹੁਣ ਤੱਕ ਜਿਨ੍ਹਾਂ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਵਿੱਚ ਭਰੋਸਾ ਲਿਆਂਦਾ ਆ, ਉਹਨਾਂ ਦਾ ਪਾਰ ਉਤਾਰਾ ਹੋਇਆ ਆ। ਸਿੱਖੀ ਦੇ ਵਿੱਚ, ਗੁਰਬਾਣੀ ਦੇ ਵਿੱਚ, ਗੁਰਮਤਿ ਦੇ ਅੰਦਰ ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੇ। ਹੁਣ ਸਕਾਲਰ ਬੰਦਾ, ਆਪਣੇ ਆਪ ਨੂੰ ਪੜ੍ਹਿਆ ਲਿਖਿਆ ਜਾਣਨ ਵਾਲਾ, ਜੇ ਉਹ ਗੁਰਮਤਿ ਜਿਉਣੀ, ਗੁਰਮਤਿ ਰਹਿਣੀ, ਗੁਰਮਤਿ ਜੀਵਨ ਜਾਚ ਨੂੰ ਸਮਰਪਿਤ ਹੈ, ਉਹਦਾ ਪੜ੍ਹਿਆ ਹੋਇਆ ਵੀ ਪ੍ਰਵਾਨ ਹੈ। ਅਨਪੜ੍ਹ ਬੰਦਾ ਅੱਖਰ ਨਹੀਂ ਜਾਣਦਾ, ਪਰ ਉਹ ਜੇ ਉਸ ਵਿਚਾਰ ਨੂੰ, ਉਸ ਸਿੱਖਿਆ ਨੂੰ ਜਿਉਂਦਾ ਆ, ਤਾਂ ਉਹ ਵੀ ਪ੍ਰਵਾਨ ਹੈ। ਉਹ ਵੀ ਉਸ ਅਵਸਥਾ ਤੱਕ ਪਹੁੰਚ ਸਕੇਗਾ ਜਿਹੜੀ ਅਵਸਥਾ ਦੇ ਵਿੱਚ ਬਹੁਤ ਸਾਰੇ ਧਰਮ ਗ੍ਰੰਥ ਪੜ੍ਹਨ ਤੋਂ ਬਾਅਦ ਕੋਈ ਪਹੁੰਚਦਾ ਆ। ਤੋ ਇਸ ਗੱਲ ਨੂੰ ਸਮਝਣ ਦਾ ਯਤਨ ਕਰੀਏ, ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਬਚਨ ਲਿਖਿਆ ਨਾ, ਪੜ੍ਹ ਪੜ੍ਹ ਗੱਡੀ ਲੱਦੀਆਂ, ਉਹ ਇਕੱਲਾ ਉਸ ਦੌਰ ਦੇ ਵਿੱਚ ਨਹੀਂ, ਅੱਜ ਵੀ ਅਸੀਂ ਕੀ ਕਰਦੇ ਹਾਂ, ਇੱਕ ਗੱਲ ਪੜ੍ਹੀ ਹੈ, ਉਹਨੂੰ ਅਸੀਂ ਨਵੇਂ-ਨਵੇਂ ਰੂਪ ਦੇ ਕੇ ਆਪਣੀ ਪੋਸਟ ਬਣਾਉਣ ਦੇ ਚੱਕਰ ਦੇ ਵਿੱਚ, ਆਪਣੇ ਫਾਲੋਅਰਸ ਵਧਾਉਣ ਦੇ ਚੱਕਰ ਦੇ ਵਿੱਚ ਗੁਰਬਾਣੀ ਦੇ ਐਸੈਂਸ ਨੂੰ ਵੀ ਬਹੁਤ ਵਾਰੀ ਡਿਸਟੋਰਟ ਕਰਦੇ ਆ, ਗੁਰਬਾਣੀ ਦੇ ਮੈਸੇਜ ਨੂੰ ਬਹੁਤ ਵਾਰੀ ਮੈਨੀਪੂਲੇਟ ਕਰਦੇ ਆ, ਵਿਖਾਉਣ ਦੀ ਕੋਸ਼ਿਸ਼ ਕਰਦੇ ਆ ਵੀ ਇਹਦੇ ਵਿੱਚ ਜਿਹੜਾ ਮੇਰੇ ਸਕਾਲਰ ਹੋਣ ਦਾ ਮੈਂ ਤੜਕਾ ਲਾਇਆ ਨਾ, ਇਹਦੇ ਨਾਲ ਗੁਰਬਾਣੀ ਦਾ ਇਹ ਸ਼ਬਦ, ਗੁਰਬਾਣੀ ਦੀ ਇਹ ਸਿੱਖਿਆ ਹੋਰ ਜ਼ਿਆਦਾ ਸੁਆਦਲੀ ਹੋ ਗਈ ਹੈ। ਹਾਲਾਂਕਿ ਹੁੰਦਾ ਇਸ ਤੋਂ ਉਲਟ ਆ। ਤੇ ਭਰੋਸੇ ਵਾਲਿਆਂ ਨੂੰ ਵੇਖ-ਵੇਖ ਕੇ ਲੋਕ ਸਿੱਖੀ ਵਾਲੇ ਪਾਸੇ ਨੂੰ ਆਏ ਨੇ, ਸਿੱਖੀ ਵਾਲੇ ਪਾਸੇ ਨੂੰ ਆਉਣਗੇ। ਸਾਡਾ ਤੁਹਾਡਾ ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਭਰੋਸਾ ਬਣ ਆਵੇ, ਇਹੋ ਅਰਦਾਸ ਹੈ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।